ਅੰਮ੍ਰਿਤਸਰ ਜਲੰਧਰ ਹਾਈਵੇ ਸਥਿਤ ਨਿਊ ਅੰਮ੍ਰਿਤਸਰ ਵਿਖੇ ਬਣਨ ਵਾਲੇ ਨਵੇਂ ਫਲਾਈਓਵਰ ਦਾ ਨੀਂਹ ਪੱਥਰ ਲੋਕ ਨਿਰਮਾਣ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ ਰੱਖਿਆ ਗਿਆ। ਉਹਨਾਂ ਦੱਸਿਆ ਕਿ ਇਹ ਪ੍ਰੋਜੈਕਟ 39.85 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਜਾਵੇਗਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 49.53 ਕਰੋੜ ਰੁਪਏ ਮਨਜ਼ੂਰ ਕੀਤੇ ਗਏ ਸਨ, ਪਰ ਟੈਂਡਰ ਪ੍ਰਕਿਰਿਆ ਦੌਰਾਨ 28% ਦੀ ਘਾਟ ਕਰਕੇ ਲਗਭਗ 20 ਕਰੋੜ ਦੀ ਬਚਤ ਕੀਤੀ ਗਈ। ਉਹਨਾਂ ਸੂਚਿਤ ਕੀਤਾ ਕਿ ਇਹ ਲੋਕਾਂ ਦਾ ਪੈਸਾ ਹੈ ਅਤੇ ਇਸ ਦੀ ਦੁਰਵਰਤੋਂ ਨਹੀਂ ਹੋਣ ਦਿੱਤੀ ਜਾਵੇਗੀ। ਇਸ ਮੌਕੇ ਵਿਧਾਇਕ ਇੰਦਰਬੀਰ ਸਿੰਘ ਨਿੱਝਰ, ਕੁਲਦੀਪ ਸਿੰਘ ਧਾਲੀਵਾਲ, ਜੀਵਨਜੋਤ ਕੌਰ, ਡਾਕਟਰ ਜਸਬੀਰ ਸਿੰਘ ਸੰਧੂ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਹੋਰਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਜਿਹੜੀ ਪ੍ਰੋਜੈਕਟ ਦੀ ਕੁੱਲ ਲੰਬਾਈ ਹੈ ਇਹਦੀ, ਉਹ ਹੈਗੀ ਆ ਜੀ 608 ਮੀਟਰ। 540 ਮੀਟਰ ਜਿਹੜੀ ਆ ਉਹ ਫਲਾਈਓਵਰ ਦੀ ਲੰਬਾਈ ਆ, ਚੌੜਾਈ 21, 21.5 ਮੀਟਰ ਆ। 10.5 ਮੀਟਰ ਚੌੜੇ ਫਲਾਈਓਵਰ ਦੇ ਦੋਨੋਂ ਪਾਸੇ ਜਿਹੜੇ ਨੇ ਉਹ ਸਰਵਿਸ ਰੋਡ ਬਣ ਜੀ, ਕਿਉਂਕਿ ਤੁਹਾਨੂੰ ਪਤਾ ਇੱਧਰ ਨਿਊ ਅੰਮ੍ਰਿਤਸਰ ਹੈ, ਇੱਧਰ ਵੀ ਕਲੋਨੀ ਜਿਹੜੀ ਆ। ਸੋ ਇਹ ਜਿਹੜੀ ਆ ਕੰਮ ਦੀ ਲਾਗਤ 59 ਕਰੋੜ 53 ਲੱਖ ਜਿਹੜੀ ਜਾਰੀ ਕੀਤੀ ਗਈ ਸੀਗੀ ਪ੍ਰਸ਼ਾਸਕੀ ਪ੍ਰਵਾਨਗੀ, ਪਰ ਜਦੋਂ ਅਸੀਂ ਇਹਦੀ ਟੈਂਡਰਿੰਗ ਪ੍ਰੋਸੀਜਰ ਕੰਪੀਟੀਸ਼ਨ ਦੇ ਵਿੱਚ ਸ਼ੁਰੂ ਕਰਵਾਈ ਤੇ ਸਾਡੇ ਕੋਲ 39 ਲੱਖ ਤੇ 85 ਹਜ਼ਾਰ ਰੁਪਏ ਦੇ ਜਿਹੜੇ ਟੈਂਡਰ ਰਿਲੀਜ਼ ਤੇ ਜਿਹੜਾ ਆਇਆ, ਉਹਨਾਂ ਨੂੰ ਅਸੀਂ ਅਲਾਟ ਕੀਤਾ। ਸੋ ਇਹਨੂੰ ਅਸੀਂ ਲਗਭਗ 2 ਸਾਲ ਦਾ ਸਮਾਂ ਮੰਗਿਆ, ਪਰ ਸਾਨੂੰ ਉਮੀਦ ਆ ਕਿ ਜਿਸ ਤਰ੍ਹਾਂ ਅਸੀਂ ਸੁਲਤਾਨਵਿੰਡ ਵਾਲਾ ਪੁਲ 6 ਮਹੀਨੇ ਪਹਿਲਾਂ ਹੀ ਕੰਪਲੀਟ ਕਰਾਇਆ, ਇਹਨੂੰ ਵੀ ਨਿਰਧਾਰਤ ਸਮੇਂ ਤੋਂ ਪਹਿਲਾਂ ਜਿਹੜਾ ਬਿਲਕੁਲ ਹੋਏਗਾ ਜੀ। ਕੋਸ਼ਿਸ਼ ਸਾਡੀ ਪੂਰੀ ਰਹੇਗੀ। ਅਸੀਂ ਉਹਨੂੰ ਵੀ 2 ਸਾਲ ਦਾ ਸਮਾਂ ਦਿੱਤਾ ਸੀਗਾ, ਉਹ ਵੀ 1.5 ਸਾਲ ਦੇ ਵਿੱਚ ਕੰਪਲੀਟ ਹੋ
ਸਰ, ਲੋਕ ਨਿਰਮਾਣ ਮਹਿਕਮੇ ਦਾ ਹੀ ਇਹ ਸਾਰਾ ਖਰਚਾ ਕਿ ਨੈਸ਼ਨਲ
ਬਿਲਕੁਲ ਨਹੀਂ, ਨਹੀਂ, ਲੋਕ ਨਿਰਮਾਣ ਵਿਭਾਗ ਦਾ ਆ। ਲੋਕ ਨਿਰਮਾਣ ਵਿਭਾਗ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਦੇ ਜਿਹੜੇ ਫੰਡ ਨੇ ਉਹ ਜਾਰੀ।